ਹਾਂਜੀ, ਦੇਖੋ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ, ਉਸ ਬੇਅੰਤ ਦੇ ਰੰਗ। ਇਹ ਕੈਨੇਡਾ ਦੀ ਵੀਡੀਓ ਆ 2 ਦਿਨ ਪਹਿਲਾਂ ਦੀ, ਤੇ ਇਹ ਬਾਬਰੋਲਾ ਜਿੱਥੇ ਦੀ ਵੀ ਲੰਘਿਆ, ਇਹਨੇ ਤਬਾਹੀ ਠਾਲਤੀ। ਆਪਣੇ ਆਪ ਦੇ ਵਿੱਚ ਕੁਦਰਤ ਕਿੰਨੀ ਕੁ ਤਾਕਤ ਰੱਖਦੀ ਆ, ਇਹ ਤਾਂ ਇੱਕ ਛੋਟੀ ਜਿਹੀ ਝਲਕ ਆ। ਆਪਾਂ ਨੂੰ ਪਤਾ, ਆਪਾਂ ਅੱਗੇ ਦੇਖੀਆਂ ਨੇ ਚੀਜ਼ਾਂ, ਹਨਾ, ਕਿ ਇੱਕ ਝਟਕੇ ਦੇ ਵਿੱਚ ਸਭ ਕੁਝ ਤਹਿਸ ਨਹਿਸ ਕਰਨ ਦੀ ਤਾਕਤ ਰੱਖਦੀ ਆ ਕੁਦਰਤ। ਸੋ ਸਾਨੂੰ ਅਕਸਰ ਹੀ ਉਸ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ ਚਾਹੀਦਾ, ਉਹਦਾ ਨਾਂ ਲੈਣਾ ਚਾਹੀਦਾ, ਉਹਦੀ ਮਹਿਮਾ ਗਾਉਣੀ ਚਾਹੀਦੀ ਆ ਤੇ ਉਹਨੂੰ ਅਰਦਾਸ ਕਰਨੀ ਚਾਹੀਦੀ ਆ ਵੀ ਸਾਰੇ ਪਾਸੇ ਸੁੱਖ ਸ਼ਾਂਤੀ ਬਣੀ ਰਹੇ। ਤੇ ਸਾਨੂੰ ਇਨਸਾਨਾਂ ਨੂੰ ਸੋਚਣ ਸਮਝਣ ਦੀ ਜੇ ਪਰਮਾਤਮਾ ਨੇ ਤਾਕਤ ਦਿੱਤੀ ਆ, ਤਾਂ ਆਲਾ ਦੁਆਲਾ ਸਾਡਾ ਸਹੀ ਰਹੇ, ਪਸ਼ੂ ਪੰਛੀ, ਰੁੱਖ, ਇਹਨਾਂ ਦੀ ਸਾਂਭ ਸੰਭਾਲ ਦਾ ਜ਼ਿੰਮਾ ਸਾਡੇ ਸਿਰ ਆ ਤੇ ਸਾਨੂੰ ਇਹਨਾਂ ਨੂੰ ਸਾਂਭਣਾ ਸੰਭਾਲਣਾ ਚਾਹੀਦਾ। ਇੱਦਾਂ ਦਾ ਮਾਹੌਲ ਬਣਾ ਕੇ ਰੱਖਣਾ ਚਾਹੀਦਾ ਵੀ ਕਿਸੇ ਵੀ ਚੀਜ਼ ਨੂੰ ਸਾਡੇ ਕਰਕੇ ਨੁਕਸਾਨ ਨਾ ਹੋਵੇ। ਸੋ ਉਸ ਪਰਮਾਤਮਾ ਦੇ ਗੁਣ ਗਾਇਆ ਕਰੋ, ਉਹਦਾ ਨਾਂ ਲਿਆ ਕਰੋ ਤੇ ਆਪਣੀ ਵਧੀਆ ਜ਼ਿੰਦਗੀ ਜਿਉਣਾ ਸ਼ੁਰੂ ਕਰੋ। ਧੰਨਵਾਦ।